ਸਮੂਹ ਸੈਕਟਰ ਮੀ ਫੋਜੀ ਜੂਨ 1984 ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸ ਪੁਨੇ ਕਿਸਾਨ ਦੇ ਅੰਦੋਲਨ ਸੰਬੰਧੀ ਮਾਂਜੂਬ ਅਦਾਲਤ ਵੱਲੋਂ ਦਿੱਤੇ ਗਏ ਫੈਸਲੇ ਜਿਸ ਲਾਂਘਾ ਕੀਤੀ ਅਤੇ ਲੋਕਤੰਤਰ ਤੇ ਆਜ਼ਾਦ ਦੇਸ਼ ਦੀ ਦੁਹਾਈ ਦੇਣ ਵਾਲੇ ਸਿਆਸੀ ਲੋਕਾਂ ਦੀ ਆਲੋਚਨਾ ਕਰਦਿਆਂ ਕਿਹਾ ਕਿ ਕਿਸਾਨਾਂ ਨਾਲ ਕੀਤੇ ਜਾ ਰਹੇ ਦੁਰਵਿਵਹਾਰ ਕਿਹੜੀ ਕਾਨੂੰਨ ਦੀ ਕਿਤਾਬ ਵਿੱਚ ਲਿਖਿਆ ਹੈ ਕਿ ਦੇਸ਼ ਦੇ ਆਂਦਾਤਾ ਨੂੰ ਦੇਸ਼ ਦੀ ਰਾਤਾਨੀ ਵਿੱਚ ਜਾਨ ਤੋਂ ਰੋਕਿਆ ਜਾ ਸਕੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਮਾਨਯੋਗ ਅਦਾਲਤ ਦੇ ਭਰੋਸਾ ਪ੍ਰਗਟਾਉਂਦੇ ਹੋਏ ਕਿਹਾ ਕਿ ਉਹ ਆਪਣੀ ਜਥੇਬੰਦੀ ਨਾਲ ਵਿਚਾਰ ਕਰਕੇ ਜੂਨ 1984 ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਦਾ ਇਨਸਾਫ ਲੈਣ ਦੇ ਲਈ ਕੇਸ ਦਾਇਰ ਕਰਨਗੇ ਹੋਰ ਕੀ ਕੁਝ ਕਿਹਾ ਆਓ ਤੁਹਾਨੂੰ ਸੁਣਾਉਂਦੇ ਆ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਦੇ ਜਵਾਨੀ ਅੰਦোলন ਚੱਲ ਰਿਹਾ ਇਹਦੇ ਬਾਰੇ ਤੁਸੀਂ ਅੱਗੇ ਵੀ ਬਾਰ-ਬਾਰ মিডিਆ 'ਚ ਸੁਣਾਦੇ ਪਾ ਕੇ ਦੱਲੇ ਜਾਣ ਤੇ ਕੀ ਕਰ ਰਹੇ ਹੋ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਮੈਂ ਸਿਖਤਰ ਮਿਫੋਜੀ ਐਸ਼ੀਨ ਦਾ ਪ੍ਰਧਾਨ ਬਲਦੇਸ ਸਿੰਘ ਅਰਦਾਸ ਤੋਂ ਬੋਲ ਰਿਹਾ ਔਰ ਅੱਜ ਬੜੇ ਦੁੱਖ ਦੇ ਨਾਲੇ ਮਤਲਬ ਕਿ ਵੀ ਪੱਤਰਕਾਰਾਂ ਨੂੰ ਬੁਲਾ ਕੇ ਗੱਲ ਕਰ ਰਿਹਾ ਕਿ ਸਾਡੇ ਦੇਸ਼ ਦੇ ਵਿੱਚ ਇੱਕ ਲੋਕਤੰਤਰ ਦੀ ਬੜੀ ਦਵਾਈ ਦਿੰਦੇ ਨੇ ਰਾਜਨੀਤਿਕ ਔਰ ਉਹ ਤੋਂ ਬਾਅਦ ਆਜ਼ਾਦ ਦੇਸ਼ ਕਹਿੰਦੇ ਕਿ 1947 ਵਿੱਚ ਆਜ਼ਾਦ ਹੋਇਆ ਮੈਨਾਂ ਵੀ ਜਿੰਨੇ ਅਹੀਂ ਗ੍ਰਾਮਾਂ ਇੰਨਾ ਕੋਈ ਵੀ ਨਹੀਂ ਜੋ ਸਾਡੇ ਦੇਸ਼ ਦੇ ਵਿੱਚ ਕਹਿੰਦੇ ਨੇ ਕਿ ਮਤਲਬ ਕਿ ਦੇਸ਼ ਲੋਕਤੰਤਰ ਮੈਂ ਅੱਜ ਤੋਂ ਲੈ ਕੇ ਬੇਨਤੀ ਕਰਦਾ ਕਿ ਕਦੇ ਵੀ ਕਿਸੇ ਪਿੰਡ ਦੇ ਵਿੱਚ ਰਾਜਨੀਤਿਕ ਆ ਕੇ ਵੋਟਾਂ ਦੇ ਟਾਈਮ ਲੋਕਤੰਤਰ ਦੀ ਗੱਲ ਕਰਦਾ ਉਹਨਾਂ ਨੂੰ ਜਵਾਬ ਪੁੱਛੋ ਵੀ ਲੋਕਤੰਤਰ ਜਿਹੜਾ ਇਸ ਤਰ੍ਹਾਂ ਦਾ ਹੁੰਦਾ ਜੋ ਇੱਥੇ ਸ਼ੰਭੂ ਵੱਟ ਦੇਤੇ ਹੋ ਰਿਹਾ ਉਹ ਦੂਸਰੇ ਮੈਂ ਬੇਨਤੀ ਕਰਦਾ ਮੈਂ ਧੰਨਵਾਦ ਕਰਦਾ ਵਾਂ ਅਦਾਲਤ ਦਾ ਮਾਨਯੋਗ ਅਦਾਲਤ ਦਾ ਜਿਨ੍ਹਾਂ ਨੇ ਇੱਕ ਕਿਸਾਨਾਂ ਦੇ ਹੱਤ ਹੱਕ ਦੇ ਵਿੱਚ ਨਾਰਾ ਮਾਰਿਆ ਔਰ ਇੱਥੇ ਮੈਂ ਇਹ ਵੀ ਅਪੀਲ ਕਰਦਾ ਕਿ ਜਿਵੇਂ ਇੱਕ ਟਰਾਲੀਆਂ ਦਾ ਵਿਜਕਸ਼ਨ ਕੀਤਾ ਮੈਂ ਹੱਥ ਜੋੜ ਕੇ ਮਾਨਯੋਗ ਅਦਾਲਤ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਟਰਾਲੀਆਂ ਦੀ ਕਿਸਾਨਾਂ ਦੀ ਮਜਬੂਰੀ ਆ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਆਪਣਾ ਵਿੱਚ ਰਾਸ਼ਨ ਰੱਖਿਆ ਮੌਸਮ ਕਈ ਪ੍ਰਕਾਰ ਦੇ ਹੁੰਦੇ ਨੇ بارش ਵੀ ਪੈਂਦੀ ਇਸ ਕਈ ਕੁਸ਼ਣ ਦੇ ਆ ਉਸ ਤੋਂ ਬਾਅਦ ਕਿਸਾਨ ਰਾਤ ਨੂੰ ਆਪਣੀ ਰਾਤ ਕੱਢਦੇ ਨੇ ਦਿਨੇ ਆਪਣੀ ਰੈਸਟ ਕਰਦੇ ਨੇ ਔਰ ਕਿਸੇ ਵੀਲੇ ਟਾਈਮ ਗਰਮੀ ਦੇ ਵਿੱਚ ਜਾਂ ਸਰਦੀ ਦੇ ਵਿੱਚ ਉਹ ਟਰਾਲੀਆਂ ਦਾ ਦਾ ਆਸਰਾ ਲੈਂਦੇ ਨੇ ਇਥੇ ਜੇਕਰ ਆਪਾਂ ਇਥੇ ਲਈਏ ਜਿਵੇਂ ਹੁਣ ਅਦਾਲਤ ਨੇ ਬਹੁਤ ਜ਼ਿਆਦਾ ਵਧੀਆ ਫੈਸਲਾ ਲਿਆ ਕਿਸਾਨਾਂ ਦੇ ਹੱਕ ਵਿੱਚ ਔਰ ਮੈਂ ਤੁਹਾਨੂੰ ਆਪਣੇ ਦਰਦ ਦੀ ਗੱਲ ਕਰਦਾ ਕਿ ਜੂਨ 1984 ਦੇ ਬਾਰੇ ਮੈਨੂੰ ਬਹੁਤ ਜ਼ਿਆਦਾ ਬੰਦਿਆਂ ਨੇ ਕਿਹਾ ਵਾ ਕਿ ਤੁਸੀਂ ਪਹਿਲੀ ਫੌਜੀ ਜਿਹੜੇ ਦਾ ਅਦਾਲਤ ਦੇ ਵਿੱਚ ਕੇਸ ਪਾਓ ਔਰ ਜੋ ਨਵੰਬਰ 84 ਦਾ ਜੋ ਮਤਲਬ ਕਿ ਰਿਜ਼ਲਟ 39 ਸਾਲ ਲੰਮਕਿਆ ਉਹਦੇ ਵੇਖ ਕੇ ਮਨ ਉਹਨਾਂ ਨੂੰ ਕਹਿੰਦਾ ਕਿ ਨਵੰਬਰ 84 ਵਾਲਿਆਂ ਨੂੰ ਤੇਰਾ ਕੋ ਇਨਸਾਫ ਮਿਲ ਗਿਆ ਤੇ ਅਸੀਂ ਮਤਲਬ ਕਿ ਕੀ ਕਰਨਾ لیکن ਹੁਣ ਮੇਰੇ ਦੇ ਵਿੱਚ ਉਤਸ਼ਾਹ ਆਇਆ ਮੈਂ ਜਲਦੀ ਹੀ ਆਪਣੀ ਜਥੇਬੰਦੀ ਦੀ ਮੀਟਿੰਗ ਕਰਕੇ ਤੇ ਅਸੀਂ ਜਿਹੜਾ 1984 ਦਾ ਜਿਹੜਾ ਵਾ ਇਹ ਜਿਹੜਾ ਵਾ ਕੇਸ ਅਸੀਂ ਅਦਾਲਤ ਦੇ ਵਿੱਚ ਲਾਵਾਂਗੇ ਔਰ ਇੱਥੇ ਬੜੇ ਹੈਰਾਨੀ ਦੀ ਗੱਲ ਵਾ ਕਿ ਇੱਕ ਕਿਸਾਨ ਜਿਹੜੇ ਨੇ ਆਪਣੇ ਬੜੇ ਵਧੀਆ ਤਰੀਕੇ ਨਾਲ ਆਪਣੇ ਗੱਲ ਰੱਖਣੀ ਚਾਹੁੰਦੇ ਨੇ ਔਰ ਫਿਰ ਉਥੇ ਅੰਜਾ ਜਾਂਦਾ ਮੀਟਿੰਗਾਂ ਦੇ ਵਿੱਚ ਇਹ बार-बार ਜਿਹੜਾ ਵਾ ਕਿਸਾਨਾਂ ਨੂੰ ਪਰੇਸ਼ਾਨ ਕਰਨਾ ਮੈਂ ਇੱਥੇ ਅਪੀਲ ਕਰਦਾ ਵਾਂ ਸਕ ਸੰਗਤ ਨੂੰ ਕਿ ਜਦੋਂ ਹੁਣ ਵੋਟਾਂ ਨੇ ਜਿਹੜੇ ਆਈਆਂ ਨੇ ਹਰ ਬੰਦਾ ਜਿਹੜਾ ਵਾ ਇਹਨਾਂ ਨੂੰ ਪ੍ਰਸ਼ਨ ਕਰੋ ਕਿ ਇਹ ਜਿਹੜਾ ਵਾ ਜੋ ਕਿਸਾਨਾਂ ਦੇ ਮੁੱਦੇ ਨੇ ਇਹਨਾਂ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਔਰ ਕੀ ਤੁਸੀਂ ਫੈਸਲਾ ਕੀਤਾ ਔਰ ਕੀ ਤੁਸੀਂ ਕਿਸਾਨਾਂ ਦੀ ਹਾਲਤ ਕੀਤੀ ਔਰ ਫਿਰ ਇੱਥੇ ਰਾਜਨੀਤਿਕ ਪਾਰਟੀਆਂ ਦੇ ਉੱਤੇ ਮੈਂ ਬੇਨਤੀ ਕਰਦਾ ਕਿ ਜਿਵੇਂ ਜੂਨ 1984 ਦਾ ਫੌਜੀ ਹਮਲਾ ਜਿਹੜਾ ਸਾਰੀਆਂ ਸਰਕਾਰਾਂ ਨੇ ਰਲ ਕੇ ਕੀਤਾ ਹੈ ਤੇ 39 ਸਾਲ ਦੇ ਵਿੱਚ ਕੋਈ ਇਹਨਾਂ ਨੇ ਕੋਈ ਡਿਸੀਜਨ ਨਹੀਂ ਦਿੱਤਾ ਕੋਈ ਵੀ ਕਈ ਵਾਰੀ ਮੰਗ ਪੱਤਰ ਦੇ ਚੁੱਕੇ ਆ ਔਰ ਇਹੇ ਹਾਲਾਤ ਜਿਹੜੀ ਆ ਕਿਸਾਨਾਂ ਦੇ ਬਿੱਲਾਂ ਦੀ ਆ ਕਿਸਾਨ ਦੇ ਬਿੱਲ ਜਿਹੜੀਆਂ ਮੌਜੂਦਾ ਉਦੋਂ ਸਰਕਾਰਾਂ ਤਿੰਨੇ ਹੀ ਉਹਨਾਂ ਨੇ ਦਿੱਤਾ ਕਰਕੇ ਰਲ ਕੇ ਕੀਤਾ ਔਰ ਹੁਣ ਇਸ ਵੇਲੇ ਰਾਜਨੀਤਿਕ ਕਿੱਥੇ ਨੇ ਕਿ ਜਿਹੜੇ ਕਹਿੰਦੇ ਨੇ ਕਿ ਅਸੀਂ ਮਲਕੇ ਬਿੱਲ ਲੋਕਾਂ ਦੇ ਰਾਖੇ ਆ ਨਾ ਕਿਸੇ ਦਾ ਬਿਆਨ ਕਿਸਾਨਾਂ ਦੇ ਹਿੱਤ ਚ ਆਉਂਦਾ ਤੇ ਨਾ ਕੋਈ ਕਿਸਾਨ ਕੋਈ ਪਬਲਿਕ ਦੇ ਹਿੱਤ ਦੇ ਵਿੱਚ ਆਉਂਦਾ ਔਰ ਇਹ ਸਿਰਫ ਛੇਰ ਲਾ ਕੇ ਬੈਠੇ ਨੇ ਪ੍ਰੀ ਕੋਈ ਉੱਥੇ ਮਰਦਾ ਤੇ ਉਹਦੇ ਘਰ ਜਾ ਕੇ ਹਰਖ ਨੂੰ ਜਾ ਕੇ ਤੇ ਬਹਿ ਕੇ ਚੌਂਕਰੀਆਂ ਮਾਰ ਕੇ ਤਾਂ ਉਹਨਾਂ ਨੇ ਹਰਖ ਕਰੀਏ ਔਰ ਉਸ ਤੋਂ ਬਾਅਦ ਇਹ ਚੰਦੇ ਨੇ ਕਿ ਉੱਥੇ ਜਾ ਕੇ ਪੈਸੇ ਦੇਈਏ ਤਾਂ ਕੋਈ ਆਪਣਾ ਰਾਸ਼ਨ ਪਤਾ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਖਰੀਦ ਲਈਏ ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਜਿਹੜਾ ਤੁਹਾਡੇ ਘਰ ਦੇ ਵਿੱਚ ਆ ਕੇ ਤਾਂ ਤੁਹਾਡੇ ਨਾਲ ਅਫਸੋਸ ਕਰਦਾ ਵਾ ਉਹਨੂੰ ਸਭ ਤੋਂ ਪਹਿਲਾਂ ਪੁੱਛੋ ਕਿ ਤੁਸੀਂ ਜੇ ਕਿਸੇ ਨੂੰ ਭੇਖਾ ਤਾਂ ਮੈਨੂੰ ਦੱਸ ਦੇਆ ਜਿਹੜੇ ਤਿੰਨ ਕਾਲੇ ਕਾਨੂੰਨ ਖੇਤੀ ਦੇ ਬਣੇ ਨੇ ਉਹਦੇ ਵਿੱਚ ਜਿਹੜਾ ਵਾ ਇਹ ਤਿੰਨਾਂ ਰਾਜਨੀਤਿਕ ਪਾਰਟੀਆਂ ਨੇ ਕੀਤਾ ਜੇਕਰ ਇਹਦੇ ਸਬੂਤ ਲੈਣਾ ਹੋਏ ਜਦੋਂ ਇਹ ਆਪਣੇ ਚੱਲਿਆ ਵਾ ਪਹਿਲਾ ਧਰਨਾ ਉਸ ਤੋਂ ਲਗਭਗ 15ਵਾਂ ਦਿਨ ਪਹਿਲਾਂ ਬਿਆਨ ਆਹੀ ਅਜੀਤ ਅਖਬਾਰ ਦੇ ਪਹਿਲੇ ਪੇਜ ਦੇ ਉੱਤੇ ਹੀ ਤਾਂ ਸਰਬਾ ਪ੍ਰਕਾਸ਼ ਸਿੰਘ ਜੀ ਬਾਦਲ ਕਹਿ ਰਹੇ ਨੇ ਕਿ ਇਹ ਕਿਸਾਨਾਂ ਦੇ ਵਾਸਤੇ ਬਹੁਤ ਲਾਹੇਵੰਦ ਦੇ ਲਨੇ ਔਰ ਇਸੇ ਤਰ੍ਹਾਂ ਹੀ ਇਹਨਾਂ ਤਿੰਨਾਂ ਸਰਕਾਰਾਂ ਨੇ ਰਲ ਕੇ ਦਿੱਤੇ ਦੂਸਰੀ ਗੱਲ ਇਹ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਸਰਕਾਰਾਂ ਜਿਹੜੀਆਂ ਨੇ ਗੱਲਾਂ ਕਰਦੀਆਂ ਨੇ ਤੇ ਲੋਕਤੰਤਰ ਵਾ ਕੀ ਲੋਕਤੰਤਰ ਜਿਹੜਾ ਸਵਾਦੇਸ਼ ਇਹ ਹੀ ਕਹਿੰਦਾ ਕਿ ਕਿਸਾਨਾਂ ਦੀ ਜ਼ਮੀਨ ਖੋਗੜਾ ਤਨਾਢਾ ਨੂੰ ਦੇ ਦੋ ਕਿ ਇਹਨਾਂ ਦਾ ਲੋਕਤੰਤਰ ਇਹ ਹੀ ਆ ਕਿ ਇਹਨਾਂ ਦਾ ਲੋਕਤੰਤਰ ਇਹ ਹੀ ਕਹਿੰਦਾ ਵਾ ਕਿ ਟੈਂਕ ਤੇ ਤੋਪਾ ਜਿਹੜੀਆਂ ਨੇ ਦਰਬਾਰ ਸਾਹਿਬ ਦੇ ਉੱਤੇ ਚਾੜ੍ਹ ਦੋ ਇਹ ਹੀ ਇਹਨਾਂ ਦਾ ਕਹਿੰਦਾ ਕਿ ਜਿੰਨੂ ਮਰਜ਼ੀ ਮੁਕਾਬਲਾ ਬਣਾ ਕੇ ਮਾਰ ਦੋ ਇਹ ਹੀ ਇਹਨਾਂ ਦਾ ਲੋਕਤੰਤਰ ਕਹਿੰਦਾ ਕਿ ਪੂਰੇ ਪ੍ਰਬੰਧ ਕਰਕੇ ਬਹਿਰੀਆਂ ਕਾਕੇ ਜਿਹੜਾ ਜੜਵਾ ਉੱਥੇ ਸ਼ੰਭੂ ਬਾਦਰ ਦੇ ਉੱਤੇ ਕਿਸਾਨਾਂ ਨੂੰ ਰੋਕ ਲੋ ਕੀ ਇਹ ਕਿ ਕਿਸਾਨਾਂ ਦਾ ਕਸੂਰ ਦੋਸਣ ਕਿ ਜੇਕਰ ਇਹਨਾਂ ਨੇ ਜਮੀਨਾਂ ਖੋਹਦੇ ਤੇ ਇਹ ਆਪਣੀ ਆਵਾਜ਼ ਬੁਲੰਦ ਕਰਨ ਵਾਸਤੇ ਦਿੱਲੀ ਨੂੰ ਜਾ ਰਹੇ ਸੀ ਔਰ ਜੋ ਹਾਲਾਤ ਇਹ ਕਰ ਰਹੇ ਨੇ ਮੈਂ ਇਹ ਤੇ ਥੋੜੀ ਜਿਹੀ ਅਪੀਲ ਕਰਨੀ ਚਾਹੁੰਦਾ ਮੈਂ ਪਬਲਿਕ ਨੂੰ ਸਾਡੇ ਲੋਕਾਂ ਨੂੰ ਇਹ ਥੋੜੀ ਭੁੱਲਣ ਦੀ ਬਿਮਾਰੀ ਆ ਅੱਜ ਖਬਰਾਂ ਸੁਣੋ ਔਰ ਜਦੋਂ ਇਹ ਆਉਂਦੀਆਂ ਨੇ ਇਲੈਕਸ਼ਨ ਆਉਣ ਵਾਲੀਆਂ ਅਗਲੇ ਮਹੀਨੇ ਔਰ ਇਹਦੇ ਵਿੱਚ ਜਿਹੜਾ ਇਹਨੂੰ ਕੁਝ ਬਾਅਦ ਮੰਗੋ ਬਾਕੀ ਜਿਹੜੀ ਸਰਕਾਰ ਨੇ ਲਟਕਾ ਕੇ ਬੈਠੀ ਆ ਕਿ ਕਿਸੇ ਤਰ੍ਹਾਂ ਜਿਹੜਾ ਬਾ ਚੂਣ ਜਾਵਤਾ ਲੱਗੇ ਔਰ ਅਸੀਂ ਵੈਦਨਾ ਗੱਲ ਕਰਨੇ ਆ ਕਿ ਅਸੀਂ ਪਬਲਿਕ 'ਵੀ ਅੱਗੇ ਆ ਕੇ ਛੱਡ ਦੋ ਕਿ 84 ਦੇ ਵਿੱਚ ਹਮਲਾ ਕੀਤਾ ਤੇ ਉਹਨੂੰ ਮਿੱਟੀ ਚ ਮੜਾਤਾ ਐਸੇ ਨਹੀਂ ਪਬਲਿਕ ਨੂੰ ਪੂਰੀ ਜਾਗਰੂਕਤਾ ਕਰਕੇ ਅਸੀਂ ਤੁਹਾਡੇ ਕੋਲ ਜਿੱਥੇ ਆਉਣ ਵਾਲਾ ਤੱਕ ਜਵਾਬ ਮੰਗਣਾ ਉਥੇ ਜੂਨ 84 ਦਾ ਵਿੱਚ ਜਵਾਬ ਮੰਗਾਂਗੇ